ਸਾਡੇ ਨਾਲ E D ਦੇ ਸਾਬਕਾ ਡਿ- ਅ, ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਜੀ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਅ, ਮ- ਅ, ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ ਵਿਜੀਲੈਂਸ ਦਫ਼ਤਰ ਜਾ ਕੇ ਆਏ ਹੋ। ਸਰ, ਕੀ ਕੀ ਗੱਲਬਾਤ ਹੋਈ ਹੈ ਉੱਥੇ? ਸਰ, ਕੀ ਪ੍ਰੂਫ ਦਿੱਤੇ ਆ ਤੁਸੀਂ ਜਾਂ ਕੀ ਤੁਹਾਡੇ ਬਿਆਨ ਰਿਕਾਰਡ ਹੋਏ ਆ ਜੀ ਸਰ?
ਦੇਖੋ ਜੀ, ਆਹ ਡਰੱਗ ਦੇ ਕੇਸ ਮੈਂ ਜਿਹੜੇ ਪੰਜਾਬ 'ਚ ਸੀਗੇ ਦੋ ਸੌ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਤੇਰਾਂ ਤੱਕ, ਜਿਹਦੇ ਵਿੱਚ ਭੋਲਾ ਸੀਗਾ, ਜਗਦੀਸ਼ ਭੋਲਾ ਤੇ ਰਾਜਾ ਕੰਦੋਲਾ, ਇਹ ਸਾਰੇ ਕੇਸ ਡਿਸਕਸ ਹੋਏ। ਇਹਨਾਂ ਦੇ ਵਿੱਚ ਜਿਹੜੇ ਸਟੇਟਮੈਂਟ ਰਿਕਾਰਡ ਹੋਏ, ਜਿਨ੍ਹਾਂ ਲੋਕਾਂ ਦਾ ਇੰਟਰੋਗੇਸ਼ਨ ਹੋਇਆ, ਜਿਨ੍ਹਾਂ ਦੀ ਸਜ਼ਾ ਮੈਂ ਕਰਾ ਚੁੱਕਾ ਹੁਣ ਤੱਕ ਤਕਰੀਬਨ ਸਤਾਰਾਂ ਤੋਂ ਉੱਨੀ ਲੋਕਾਂ ਦੀ ਇਹਨਾਂ ਦੋਨਾਂ ਕੇਸਾਂ ਦੇ ਵਿੱਚ, ਉਹ ਸਾਰਾ ਡਿਟੇਲ ਦੇ ਵਿੱਚ ਡਿਸਕਸ ਹੋਇਆ।
ਜੀ।
ਤੇ ਫਿਰ ਜਿਹੜਾ ਇਹਨਾਂ ਦਾ ਮੈਟਰ ਸੀਗਾ ਇਹਨਾਂ ਦੇ ਖਿਲਾਫ ਕੀ ਕੀ ਇਨਵੈਸਟੀਗੇਸ਼ਨ ਦੇ ਵਿੱਚ ਆਇਆ, ਤੇ ਉਹ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ,
ਜੀ।
ਤੇ ਉਹ ਵੀ ਦੱਸਿਆ ਗਿਆ ਕਿ ਇਹਨੂੰ ਬੁਲਾਇਆ ਗਿਆ ਸੀ ਇੱਕ ਵਾਰ, ਉਸ ਟਾਈਮ ਕੋਆਪਰੇਟ ਨਹੀਂ ਕੀਤਾ, ਸੈਕੰਡ ਟਾਈਮ ਬੁਲਾਇਆ ਗਿਆ, ਇਹ ਆਏ ਨਹੀਂ। ਫਰਦਰ ਇਨਵੈਸਟੀਗੇਸ਼ਨ ਜਿਸ ਟਾਈਮ ਹੋ ਰਹੀ ਸੀ, ਮੇਰਾ ਟ੍ਰਾਂਸਫਰ ਵੀ ਕੀਤਾ ਸਰਕਾਰ ਨੇ, ਇੱਕ ਸਾਲ ਤੱਕ ਉਹ ਮੈਟਰ ਚੱਲਦਾ ਰਿਹਾ।
ਜੀ।
ਤੇ ਫਿਰ ਵੀ ਕਿਉਂਕਿ ਇਨਵੈਸਟੀਗੇਸ਼ਨ ਦੇ ਟਾਈਮ ਜਿੰਨਾ ਕੁ ਐਵੀਡੈਂਸ ਇਕੱਠਾ ਹੋ ਚੁੱਕਾ ਸੀ, ਪਰ ਫਰਦਰ ਇਨਵੈਸਟੀਗੇਸ਼ਨ ਸਾਡੀ E D ਦੀ ਹਲੇ ਪ੍ਰੋਗਰੈਸ ਦੇ ਵਿੱਚ ਸੀਗੀ ਇਹਨਾਂ ਦੇ ਖਿਲਾਫ, ਕਿਉਂਕਿ ਕੈਨੇਡਾ ਤੋਂ ਵੀ ਸਾਡੇ ਕੋਲ ਬੰਦੇ ਸਾਨੂੰ ਚਾਹੀਦੇ ਸੀ, ਇਨਫੋਰਮੇਸ਼ਨ ਚਾਹੀਦੀ ਸੀ, ਰਿਕਾਰਡ ਚਾਹੀਦਾ ਸੀ, ਕਾਫੀ ਕੁਝ ਪ੍ਰਾਪਰਟੀ ਡਿਟੇਲ ਚਾਹੀਦੀ ਸੀ, ਉਹ ਆਈ ਨਹੀਂ ਹਲੇ ਤੱਕ।
ਜੀ। ਜੀ।
ਤੇ ਫਿਰ ਇਹਨਾਂ ਦੇ ਖਿਲਾਫ ਕੀ ਕੀ ਸਬੂਤ ਹੈਗੇ ਆ, ਜਿਸ ਟਾਈਮ ਮੈਂ ਇਨਵੈਸਟੀਗੇਸ਼ਨ ਕਰ ਰਿਹਾ ਸੀ, ਜਿਹੜੇ ਮੈਂ ਪੇਸ਼ ਕੀਤੇ ਆ ਕੋਰਟ ਦੇ ਵਿੱਚ, ਤੇ ਉਹ ਵੀ ਡਿਸਕਸ ਹੋਏ।
ਜੀ।
ਇਹਨਾਂ ਨੇ ਕਾਪੀਆਂ ਮੰਗੀਆਂ, ਉਹ ਫਿਰ E D ਦੇਊਗਾ ਕਾਪੀਆਂ, ਹੁਣ ਮੈਂ ਤਾਂ ਰਿਟਾਇਰ ਹੋ ਚੁੱਕਾ, E D ਨੇ ਦੇਣੀਆਂ ਕਾਪੀਆਂ। ਜੀ।
ਜੀ। ਇਹ ਸਰ, ਤੁਸੀਂ ਆਪਣੇ ਵੱਲੋਂ ਗਏ ਸੀ ਜਾਂ ਤੁਹਾਨੂੰ ਅਹ, ਜਿਹੜਾ ਸਹਿਯੋਗ ਲਈ ਬੁਲਾਇਆ ਸੀ ਵਿਜੀਲੈਂਸ ਨੇ?
ਨਹੀਂ ਨਹੀਂ ਮੈਨੂੰ ਫੋਨ ਆਇਆ ਸੀਗਾ, ਕਹਿੰਦੇ ਸਾਨੂੰ ਥੋੜਾ ਤੁਸੀਂ ਇਨਫੋਰਮੇਸ਼ਨ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਤੁਸੀਂ ਕੀਤੀ ਹੈ ਇਸ ਕੇਸ ਦੇ ਵਿੱਚ, ਤੇ ਬੁਲਾਇਆ ਸੀ ਇਹਨਾਂ ਨੇ। ਕੱਲ ਮੈਨੂੰ ਫੋਨ ਆਇਆ ਸੀ ਕਿ ਜੇ ਤੁਸੀਂ ਜੇ ਆ ਜਾਓ ਤਾਂ, ਮੈਂ ਕਿਹਾ ਮੈਂ ਆ ਜਾਊਂਗਾ, ਕੋਈ ਪ੍ਰੋਬਲਮ ਨਹੀਂ।
ਜੀ।
ਤੇ ਕਿਉਂਕਿ ਰਿਕਾਰਡ ਇਹ ਸੀਗਾ ਕਿ ਜਿਹੜੀ ਮੇਰੀ ਸਟੇਟਸ ਰਿਪੋਰਟ ਸੀ ਇਨਵੈਸਟੀਗੇਸ਼ਨ ਦੇ ਵਿੱਚ ਡਰੱਗ ਕੇਸਾਂ ਦੇ ਵਿੱਚ, ਉਹ ਮੈਂ ਹਾਈ ਕੋਰਟ ਫਾਈਲ ਕੀਤੀ ਸੀ।
ਜੀ।
ਤੇ ਹਾਈ ਕੋਰਟ 'ਚ ਜਿਹੜੀ ਸਟੇਟਸ ਰਿਪੋਰਟ ਫਾਈਲ ਕੀਤੀ ਮੈਂ ਮਿਸਟਰ ਮਜੀਠੀਆ ਦੇ ਖਿਲਾਫ ਬਾਰੇ, ਉਹ ਸਿਰ ਉਹ ਦਿੱਤੀ ਗਈ ਐਸਟੀਐਫ ਨੂੰ, ਸਟੇਟ ਗਵਰਨਮੈਂਟ ਦੀ ਜਿਹੜੀ ਐਸਟੀਐਫ ਡਰੱਗ ਬਣੀ ਸੀ ਡਿਪਾਰਟਮੈਂਟ, ਤੇ ਉਹਨਾਂ ਨੇ ਐਗਜ਼ਾਮਿਨ ਕਰਕੇ ਤੇ ਫਰਦਰ ਹਾਈ ਕੋਰਟ 'ਚ ਫਾਈਲ ਕੀਤੀ ਤੇ ਕਿਹਾ ਜੀ ਇਹਨਾਂ ਦੇ ਖਿਲਾਫ ਐਨਡੀਪੀਐਸ ਕੇਸ ਦਾ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਜੀ। ਜੀ ਸਰ। ਜੀ।
ਤੇ ਉਹ ਹਾਈ ਕੋਰਟ ਨੇ ਫਿਰ ਦਿੱਤਾ ਸੀ ਪੰਜਾਬ ਗਵਰਨਮੈਂਟ ਨੂੰ, ਤੇ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੁਝ ਨਹੀਂ, ਉਹ ਠੰਡੇ ਬਸਤੇ ਪਾ ਕੇ ਰੱਖਿਆ।
ਜੀ।
ਤੇ ਫਿਰ ਐਫ ਆਈ ਆਰ ਦਰਜ ਹੋਈ ਇੱਕ ਤਿੰਨ ਮਹੀਨਿਆਂ ਵਾਸਤੇ ਸਰਕਾਰ ਆਈ ਸੀ, ਉਹਨਾਂ ਨੇ ਐਫ ਆਈ ਆਰ ਦਰਜ ਕੀਤੀ ਦੋ ਹਜ਼ਾਰ ਇੱਕੀ ਦੇ ਵਿੱਚ ਦਸੰਬਰ 'ਚ,
ਜੀ।
ਤੇ ਉਹ ਐਫ ਆਈ ਆਰ ਜਿਹੜੀ ਦਰਜ ਹੋਈ ਸੀ ਉਹ ਮੇਰੀ ਰਿਪੋਰਟ ਪਲੱਸ ਐਸ ਟੀ ਐਫ ਦੀ ਰਿਪੋਰਟ ਜਿਹੜੀ ਸੀ ਉਹਦਾ ਜਿਹੜਾ ਡਿਟੇਲ ਸੀ ਉਹਦੇ ਉੱਪਰ ਹੀ ਉਹ ਐਫ ਆਈ ਆਰ ਦਰਜ ਹੋਈ।
ਜੀ।
ਉਹ ਐਨ ਡੀ ਪੀ ਐਸ ਦੇ ਅੰਡਰ ਦਰਜ ਹੋਈ ਸੀ ਤੇ ਐਨ ਡੀ ਪੀ ਐਸ ਦੀ ਉਹ ਐਫ ਆਈ ਆਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੀ ਹੈ ਐਸ I T ਸਿੱਟ ਬਣਾਈ ਹੋਈ ਹੈ।
ਜੀ।
ਤੇ ਪਰ ਇਹ ਜਿਹੜਾ ਕੇਸ ਸੀਗਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦਾ ਸੀਗਾ ਬਿਕਰਮ ਮਜੀਠੀਆ ਦੇ ਖਿਲਾਫ,
ਜੀ ਸਰ।
ਕਿਉਂਕਿ ਬੇਸ ਉਹੀ ਸੀ ਜਿਹੜੀ ਮੈਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਸੀ ਤੇ ਉਹੀ ਡਿਸਕਸ ਇਹਨਾਂ ਨੇ ਮੇਰੇ ਨਾਲ ਕੀਤਾ। ਜੀ
ਉਹੀ ਉਹੀ ਤੁਹਾਡੇ ਨਾਲ ਡਿਸਕਸ ਕੀਤਾ। ਕੀ ਲੱਗਦਾ ਸਰ, ਮਤਲਬ ਤੁਸੀਂ ਲੰਮੇ ਸਮੇਂ ਤੋਂ ਤੁਸੀਂ ਵੀ ਇਨਵੈਸਟੀਗੇਸ਼ਨਾਂ ਕਰਦੇ ਰਹੇ ਹੋ, ਤੁਹਾਡਾ ਵੀ ਕਾਫੀ ਤਜਰਬਾ, ਬੇਸ਼ੱਕ ਉਹਦੇ ਦੌਰਾਨ ਤੁਹਾਡੀਆਂ ਬਦਲੀਆਂ ਦੀਆਂ ਵੀ ਗੱਲਾਂ ਹੋਈਆਂ, ਤੇ ਅੱਜ ਦੀ ਜੋ ਤੁਸੀਂ ਗਏ ਹੋ, ਕੀ ਲੱਗਦਾ ਰਵੱਈਆ ਵਿਜੀਲੈਂਸ ਦਾ ਵਾਕਈ ਕਿਸੇ ਇਸ ਕੇਸ ਨੂੰ ਕਿਸੇ ਹੱਲ ਵਾਲੇ ਪਾਸੇ ਨੂੰ ਲਿਜਾਊਗੀ ਜਾਂ ਇਹ ਰੌਲੇ ਤੱਕ ਹੀ ਨਾ ਰਹਿ ਜਾਵੇ?
ਹਾਂਜੀ ਜੀ। ਦੇਖੋ ਜੀ, ਮੇਰੀ ਡਿਊਟੀ ਬਣਦੀ ਹੈ ਕਿ ਜਿਹੜਾ ਵੀ ਕੋਈ ਕੋਈ ਏਜੰਸੀ ਜਾਂ ਕੋਈ ਵੀ ਅਦਾਰਾ ਐਸਾ ਜਿਹੜਾ ਇਨਵੈਸਟੀਗੇਟ ਕਰ ਰਿਹਾ ਕੋਈ ਮੈਟਰ ਡਰੱਗ ਦਾ ਜਾਂ ਕੋਈ ਵੀ ਜਿਹੜਾ ਮੈਂ ਵੀ ਇਨਵੈਸਟੀਗੇਟ ਕੀਤਾ ਹੈ, ਤੇ ਮੇਰਾ ਕੋਆਪਰੇਟ ਕਰਨਾ ਤੇ ਮੈਨੂੰ ਦੱਸਣਾ, ਇਹਨਾਂ ਨੂੰ ਦੱਸਣਾ ਮੇਰੀ ਡਿਊਟੀ ਬਣਦੀ ਹੈ। ਇਹਨਾਂ ਨੇ ਰਿਕੁਐਸਟ ਕੀਤੀ ਸੀ ਤੇ ਉਹ ਮੈਂ ਗਾਈਡ ਕਰ ਸਕਦਾ, ਮੈਂ ਦੱਸ ਸਕਦਾ ਜਿਹੜਾ ਕੁਝ ਰਿਕਾਰਡ ਦੇ ਉੱਪਰ ਆਇਆ ਜਾਂ ਈਡੀ ਦੇ ਕੋਲ ਹੈਗਾ ਜਿਹੜਾ ਮੇਰੇ ਟਾਈਮ 'ਚ ਹੋਇਆ ਇਨਵੈਸਟੀਗੇਸ਼ਨ, ਉਹ ਮੈਂ ਦੱਸ ਸਕਦਾ।
ਜੀ।
ਤਾਂ ਉਹ ਮੈਨੂੰ ਦੱਸਿਆ। ਹੁਣ ਇਹ ਕੀ ਕਰਦੇ ਕੀ ਨਹੀਂ ਕਰਦੇ ਇਹ ਤਾਂ ਇਹਨਾਂ ਦੇ ਉੱਪਰ ਹੈ, ਪਰ ਮੇਰੇ ਖਿਆਲ ਜੇ ਕੇਸ ਦਰਜ ਕੀਤਾ ਹੈਗਾ ਤਾਂ ਇਹਨਾਂ ਨੂੰ ਜ਼ਿਆਦਾ ਕੰਪਲੀਟ ਕਰਨਾ ਚਾਹੀਦਾ ਉਹ ਮੈਟਰ, ਜੇ ਐਵੀਡੈਂਸ ਹੈਗਾ ਤਾਂ। ਜੀ
ਤੁਹਾਡੀ ਤੁਹਾਡੀ ਇਨਵੈਸਟੀਗੇਸ਼ਨ ਜੋ ਤੁਸੀਂ ਕੀਤੀ ਹੈ, ਤੁਹਾਡੀ ਨਜ਼ਰ 'ਚ ਬਿਕਰਮ ਮਜੀਠੀਆ ਕੀ ਹੈ ਜੀ?
ਨਹੀਂ ਤਾਂ ਫਿਰ ਇਨਵੈਸਟੀਗੇਸ਼ਨ ਤਾਂ ਮੈਨੂੰ ਕਰਨ ਨਹੀਂ ਦਿੱਤੀ ਇਹਨਾਂ ਨੇ, ਕਿਉਂਕਿ ਜਿਸ ਟਾਈਮ ਮੈਂ ਇਹਨੂੰ ਬੁਲਾਇਆ ਉਸ ਟਾਈਮ ਕਰਨ ਨਹੀਂ ਦਿੱਤੀ।
ਜੀ।
ਕੋਈ ਦਿੱਲੀ ਤੋਂ ਆ ਕੇ ਅਫਸਰ ਮੇਰੇ ਕਮਰੇ 'ਚ ਬਹਿ ਗਏ ਇਹਨੂੰ ਬਚਾਉਣ ਵਾਸਤੇ, ਉਸ ਤੋਂ ਬਾਅਦ ਦੁਬਾਰਾ ਬੁਲਾਇਆ, ਇਹ ਆਏ ਨਹੀਂ।
ਜੀ।
ਉਸ ਤੋਂ ਬਾਅਦ ਮੈਂ ਕਿਉਂਕਿ ਬਾਕੀ ਹੋਰ ਮੁਲਜ਼ਮ ਕਾਫੀ ਸੀਗੇ ਜਿਨ੍ਹਾਂ ਦੇ ਖਿਲਾਫ ਚਾਰਜ ਸ਼ੀਟ ਫਾਈਲ ਕਰਨੀ ਸੀ, ਫਿਰ ਮੇਰਾ ਟਰਾਂਸਫਰ ਇਹਨਾਂ ਨੇ ਕੀਤਾ, ਉਹਦੇ ਵਿੱਚ ਸਾਲ ਖਰਾਬ ਹੋ ਗਿਆ।
ਜੀ। ਜੀ।
ਫਿਰ ਬਾਕੀ ਮੁਲਜ਼ਮ ਜਿਹੜੇ ਸੀਗੇ ਤਕਰੀਬਨ ਮੈਂ ਅਠਾਹਠ ਲੋਕਾਂ ਦੇ ਖਿਲਾਫ ਚਾਰਜ ਸ਼ੀਟਾਂ ਫਾਈਲ ਕੀਤੀਆਂ ਇਸ ਦਰਮਿਆਨ, ਤੇ ਬਹੁਤ ਲੰਮਾ ਕੰਮ ਕਰਨਾ ਪੈਂਦਾ ਇਨਵੈਸਟੀਗੇਸ਼ਨ ਦੇ ਵਿੱਚ, ਉਹ ਸਾਰੇ ਐਵੀਡੈਂਸ ਇਕੱਠੇ ਕਰਨੇ ਪੈਂਦੇ, ਤਾਂ ਸਾਰਾ ਕੁਝ ਮੈਂ ਕੰਮ ਕਰ ਰਿਹਾ ਸੀ।
ਜੀ।
ਤੇ ਇਹ ਇਹਨਾਂ ਦਾ ਜਿਹੜਾ ਮੈਟਰ ਸੀ ਕੈਨੇਡਾ ਦਾ ਜਿਹੜਾ ਕਨੈਕਸ਼ਨ ਸੀ, ਉਹ ਹਲੇ ਅਸੀਂ ਕੋਰਟ ਤੋਂ ਆਰਡਰ ਲਏ ਸੀ, ਉਹ ਭੇਜਿਆ ਸੀ ਕੈਨੇਡਾ, ਰਿਪਲਾਈ ਆਇਆ ਨਹੀਂ, ਇਹ ਮੇਰੇ ਕੋਲ ਆਏ ਨਹੀਂ। ਫਿਰ ਉਸ ਤੋਂ ਬਾਅਦ ਮੇਰੀ ਪ੍ਰਮੋਸ਼ਨ ਹੋ ਗਈ ਤੇ ਅਗਲੇ ਅਫਸਰ ਆ ਗਏ ਮੇਰੇ ਅੰਡਰ, ਉਹਨਾਂ ਨੇ ਕੰਮ ਕੀਤਾ ਨਹੀਂ, ਮੇਰੇ ਨਾਲ ਕੋਆਪਰੇਟ ਕੀਤਾ ਨਹੀਂ, ਮੈਨੂੰ ਰਿਜ਼ਾਈਨ ਵੀ ਕਰਨਾ ਪਿਆ। ਤੇ ਇਸ ਲਈ ਉਹ ਇਨਵੈਸਟੀਗੇਸ਼ਨ ਉੱਥੇ ਹੀ ਪੈਂਡਿੰਗ ਹੈ ਮੇਰੇ ਹਿਸਾਬ ਨਾਲ। ਜਦ ਮੈਂ ਰਿਟਾਇਰ ਹੋਇਆ ਇੱਕੀ ਦੇ ਵਿੱਚ, ਉਹ ਇਨਵੈਸਟੀਗੇਸ਼ਨ ਪੈਂਡਿੰਗ ਸੀਗੀ, ਉਸ ਤੋਂ ਬਾਅਦ ਦਾ ਮੈਂ ਨਹੀਂ ਕਹਿ ਸਕਦਾ ਈਡੀ ਨੇ ਕੀ ਕੀਤਾ।
ਤੁਸੀਂ ਜਦੋਂ ਆਪਾਂ ਇੱਕ ਇੰਟਰਵਿਊ ਪੋਡਕਾਸਟ ਕੀਤਾ, ਤੁਸੀਂ ਉਹ 'ਚ ਕਿਹਾ ਕਿ ਇੱਕ ਲੱਖ ਦੇ ਕਰੀਬ ਜਿਹੜੇ ਨੌਜਵਾਨ ਆ ਚਿੱਟੇ ਦੀ ਭੇਟ ਚੜ੍ਹੇ ਆ, ਕਿ ਉਸੇ ਦਰਦ ਨੂੰ ਲੈ ਕੇ ਤੁਸੀਂ ਜਾ ਰਹੇ ਹੋ ਜਿੱਥੇ ਵੀ ਕੋਈ ਤੁਹਾਨੂੰ ਸੱਦਦਾ ਹੈ ਇਸ ਇਸ ਮੁਹਿੰਮ ਦੇ ਵਿੱਚ, ਨਸ਼ਿਆਂ ਖਿਲਾਫ ਚੱਲ ਰਹੀ ਮੁਹਿੰਮ ਦੇ ਵਿੱਚ?
ਬਿਲਕੁਲ ਸਹੀ ਗੱਲ ਹੈ। ਮੇਰਾ ਦਰਦ, ਮੇਰੇ ਦਿਲ ਨੂੰ ਬਹੁਤ ਦਰਦ ਹੈ। ਦੇਖਿਆ ਲੋਕਾਂ ਨੂੰ ਮਰਦੇ ਹੋਏ ਦੇਖਿਆ, ਲੋਕਾਂ ਦੇ ਘਰ ਉਜੜੇ ਹੋਏ ਦੇਖੇ ਹੈ, ਪੇਰੈਂਟਸ ਰੋਂਦੇ ਹੋਏ ਦੇਖੇ ਹੈ। ਐਸੇ ਬੰਦੇ ਮੇਰੇ ਕੋਲ ਆਏ, ਪੇਰੈਂਟਸ ਫਾਦਰ ਆਏ ਕਈ ਕੇਸਾਂ ਦੇ ਵਿੱਚ ਜਿਹੜੇ ਕਹਿੰਦੇ ਜੀ ਬੱਚੇ ਸਾਨੂੰ ਮਾਰਦੇ ਆ, ਉਹ ਕਹਿੰਦੇ ਜ਼ਮੀਨਾਂ ਵੇਚ ਦਿਓ ਤੁਸੀਂ ਤੇ ਸਾਨੂੰ ਡਰੱਗ ਵਾਸਤੇ ਪੈਸੇ ਚਾਹੀਦੇ ਆ। ਐਸੇ ਵੀ ਕੇਸ ਆਏ ਮੇਰੇ ਕੋਲ, ਮਾਂ ਤੇ ਪਿਓ ਆਏ, ਉਹ ਕਹਿੰਦੇ ਜੀ ਸਾਨੂੰ ਸਾਡੇ ਬੱਚੇ ਪੁਲਿਸ ਨਾਲ ਮਿਲੇ ਹੋਏ ਆ, ਕਿ ਪੁਲਿਸ ਵਾਲੇ ਕੋਲ ਚਲ ਜਾਂਦੇ, ਕਹਿੰਦੇ ਤੁਸੀਂ ਜਾਓ ਸਾਡੇ ਬਾਪੂ ਕੋਲ, ਉਹਨਾਂ ਕਹੋ ਜੀ ਤੁਹਾਡਾ ਬੱਚਾ ਫੜਿਆ ਗਿਆ ਤੇ ਪੈਸੇ ਲੈ ਲਓ, ਅੱਧੇ ਅੱਧੇ ਕਰ ਲਾਂਗੇ।
ਜੀ
ਐਸੇ ਵੀ ਕੇਸ ਆਏ ਹੈ। ਲੱਖਾਂ ਤੋਂ ਜ਼ਿਆਦਾ, ਲੱਖ ਤੋਂ ਜ਼ਿਆਦਾ ਬੰਦੇ ਸਾਡੇ ਮਰ ਗਏ, ਬੱਚੇ ਖਰਾਬ ਹੋ ਗਏ, ਪਰਿਵਾਰ ਖਰਾਬ ਹੋ ਗਏ, ਜਨਾਨੀਆਂ ਵਿਚਾਰੀਆਂ ਬਿਨਾਂ ਬੰਦਿਆਂ ਦੇ ਹੈਗੀਆਂ, ਕਿਉਂਕਿ ਜੋ ਬੰਦੇ ਬੱਚੇ ਪੈਦਾ ਕਰਨ ਦੇ ਕਾਬਿਲ ਨਹੀਂ ਹੈਗੇ। ਤੇ ਉਹ ਦਰਦ ਹੈਗਾ ਮੈਨੂੰ, ਜਿੱਥੇ ਵੀ ਡਰੱਗ ਦੇ ਖਿਲਾਫ ਜਿੱਥੇ ਵੀ ਕੋਈ ਮੈਨੂੰ ਬੁਲਾਏਗਾ, ਮੇਰੀ ਹੈਲਪ ਚਾਹੇਗਾ, ਮੈਂ ਜਾਊਂਗਾ।
ਜੀ ਸਰ। ਜੀ, thank you sir, thank you very much ਜੀ, ਤੁਸੀਂ ਸਮਾਂ ਦਿੱਤਾ ਜੀ।
Thank you ਜੀ, thank you.